ਸਕੂਲ ਗਏ ਇੱਕ ਮਾਸੂਮ ਬੱਚੇ ਨੂੰ ਉਸ ਦਾ ਪਿਓ ਉੱਥੋਂ ਲੈਣ ਚਲਾ ਜਾਂਦਾ ਹੈ ਤੇ ਉਸ ਤੋਂ ਬਾਅਦ ਆਪਣੇ ਘਰ ਲਿਆ ਕੇ ਉਸ ਦੀ ਕੁੱਟਮਾਰ ਕਰਦਾ ਹੈ। ਇਸ ਪਿਓ ਨੇ ਨਾ ਸਿਰਫ ਆਪਣੇ ਬੱਚੇ ਨੂੰ ਕੁੱਟਮਾਰ ਕੀਤੀ, ਸਗੋਂ ਉਸ ਦੀ ਜਾਨ ਤੱਕ ਲੈ ਲਈ। ਦਰਅਸਲ ਉਸ ਦੀ ਪਤਨੀ ਆਪਣੇ ਪੇਕੇ ਘਰ ਦੇ ਵਿੱਚ ਰਹਿ ਰਹੀ ਸੀ ਅਤੇ ਆਪਣੇ ਨਾਨੇ ਦੇ ਕੋਲ ਹੀ ਇਹ ਬੱਚਾ ਸਕੂਲ ਪੜ੍ਹਨ ਪਾਇਆ ਹੋਇਆ ਸੀ। ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਇਸ ਬੱਚੇ ਨੂੰ ਉਸ ਦਾ ਪਿਓ ਸਕੂਲ ਦੇ ਵਿੱਚ ਛੁੱਟੀ ਸਮੇਂ ਉੱਥੋਂ ਲੈ ਆਉਂਦਾ ਹੈ ਅਤੇ ਘਰ ਲਿਆ ਕੇ ਉਸ ਦੀ ਬੇਰਹਿਮੀ ਦੇ ਨਾਲ ਜਾਨ ਲੈ ਲੈਂਦਾ ਹੈ। ਪਿੰਡ ਵਾਲੇ ਦੱਸਦੇ ਨੇ ਕਿ ਇਹ ਕੁੜੀ ਦਾ ਦੂਸਰਾ ਵਿਆਹ ਸੀ ਅਤੇ ਉਹ ਮਤਰੇਆ ਪਿਓ ਹੈ ਜਿਸ ਦੇ ਵੱਲੋਂ ਉਸ ਬੱਚੇ ਦੇ ਨਾਲ ਇੰਨੀ ਦਰਿੰਦਗੀ ਕੀਤੀ ਗਈ। ਸਰਦੂਲਗੜ੍ਹ ਦੇ ਵਿੱਚ ਇੱਕ ਮਤਰੇਏ ਬਾਪ ਨੇ ਆਪਣੇ ਹੀ 10 ਕੁ ਸਾਲ ਦੇ ਬੱਚੇ ਨੂੰ ਬੇਰਹਿਮੀ ਦੇ ਨਾਲ ਖਤਮ ਕੀਤਾ, ਜਿੱਥੋਂ ਬਾਅਦ ਉੱਥੇ ਸਨਸਨੀ ਫੈਲ ਗਈ। ਇਹ ਮਤਰੇਆ ਬਾਪ ਸੀ ਜਿਸ ਨੇ ਬੱਚੇ ਤੇ ਭੋਰਾ ਵੀ ਰਹਿਮ ਨਹੀਂ ਕੀਤਾ। ਨਾਨਕੇ ਘਰ ਦੇ ਵਿੱਚ ਉਹ ਖੁਸ਼ੀ-ਖੁਸ਼ੀ ਰਹਿ ਰਿਹਾ ਸੀ, ਪਰ ਨਹੀਂ ਪਤਾ ਸੀ ਕਿ ਇਹ ਸਾਰਾ ਕੁਝ ਉਸ ਦੇ ਨਾਲ ਵਾਪਰ ਜਾਣਾ। ਸਬ ਡਿਵੀਜ਼ਨ ਸਰਦੂਲਗੜ੍ਹ ਦੇ ਵਿੱਚ ਇੱਕ ਮਤਰੇਏ ਬਾਪ ਨੇ ਜਦੋਂ ਇਸ ਤਰ੍ਹਾਂ ਕੀਤਾ ਤਾਂ ਸਾਰੇ ਪਿੰਡ ਦੇ ਵਿੱਚ ਹਾਹਾਕਾਰ ਮਚ ਗਈ। ਮ੍ਰਿਤਕ ਬੱਚੇ ਦੇ ਮਾਮਾ ਵਕੀਲ ਸਿੰਘ ਨੇ ਪੁਲਿਸ ਨੂੰ ਜਾਣਕਾਰੀ ਦਿੱਤੀ ਕਿ ਉਸ ਦਾ ਭਾਣਜਾ ਆਕਾਸ਼ਦੀਪ ਸਿੰਘ ਸਕੂਲ ਗਿਆ ਸੀ, ਪਰ ਉੱਥੋਂ ਵਾਪਸ ਨਹੀਂ ਆਇਆ। ਜਦੋਂ ਉਹਨਾਂ ਨੇ ਗੁਆਂਢ ਦੇ ਵਿੱਚ ਰਹਿੰਦੇ ਆਪਣੇ ਭਣੋਈਏ ਗੁਰਪ੍ਰੀਤ ਸਿੰਘ ਦੇ ਘਰ ਜਾ ਕੇ ਦੇਖਿਆ ਤਾਂ ਉਸ ਦੇ ਵੱਲੋਂ ਆਕਾਸ਼ਦੀਪ ਦੀ ਜਾਨ ਲਈ ਜਾ ਚੁੱਕੀ ਸੀ। ਮ੍ਰਿਤਕ ਬੱਚੇ ਦੇ ਨਾਨਾ ਨੇ ਪੁਲਿਸ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਕਿ ਧੀ ਦਾ ਦੂਜਾ ਵਿਆਹ ਕੀਤਾ ਸੀ ਗੁਰਪ੍ਰੀਤ ਸਿੰਘ ਦੇ ਨਾਲ, ਜਿਸ ਨੇ ਕਿ ਉਹਨਾਂ ਦੀ ਧੀ ਨੂੰ ਛੱਡ ਦਿੱਤਾ ਸੀ ਅਤੇ ਦੋ ਬੱਚੇ, ਬੇਟਾ ਅਤੇ ਬੇਟੀ ਨੂੰ ਵੀ ਉਹਨਾਂ ਦੀ ਲੜਕੀ ਨਾਲ ਲੈ ਕੇ ਪੇਕੇ ਘਰ ਆ ਗਈ ਸੀ। ਪਰ ਗੁਆਂਢ ਦੇ ਵਿੱਚ ਹੀ ਰਹਿੰਦੇ ਉਹਨਾਂ ਦੇ ਜਵਾਈ ਗੁਰਪ੍ਰੀਤ ਨੇ ਆਪਣੇ ਇਸ ਮਾਸੂਮ ਬੱਚੇ ਨੂੰ ਘਰ ਬੁਲਾ ਲਿਆ ਅਤੇ ਉਸ ਦੀ ਜਾਨ ਲੈ ਲਈ। ਉਹਨਾਂ ਨੇ ਪੁਲਿਸ ਤੋਂ ਇਨਸਾਫ ਦੀ ਮੰਗ ਕਰਦੇ ਹੋਏ ਸਖਤ ਤੋਂ ਸਖਤ ਕਾਰਵਾਈ ਕਰਨ ਦੇ ਲਈ ਆਖਿਆ। ਦੱਸ ਦਈਏ ਕਿ ਪੁਲਿਸ ਦਾ ਕਹਿਣਾ ਹੈ ਕਿ ਸਾਰਾ ਮਾਮਲਾ ਧਿਆਨ ਦੇ ਵਿੱਚ ਹੈ, ਬੱਚੇ ਦੀ ਮ੍ਰਿਤਕ ਦੇਹ ਬਰਾਮਦ ਹੋ ਚੁੱਕੀ ਹੈ ਅਤੇ ਅਗਲੀ ਕਾਰਵਾਈ ਜਾਰੀ ਹੈ। ਪੁਲਿਸ ਦੇ ਵੱਲੋਂ ਮ੍ਰਿਤਕ ਬੱਚੇ ਦੇ ਮਾਮਾ ਵਕੀਲ ਸਿੰਘ ਦੇ ਬਿਆਨਾਂ ਦੇ ਉੱਤੇ ਹੀ ਗੁਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਮਾਮਲਾ ਦਰਜ ਹੋ ਚੁੱਕਿਆ ਹੈ।
ਉਹਦਾ ਨਾਮ ਜੀ ਗੁਰਪ੍ਰੀਤ ਸਿੰਘ ਸੀਗਾ, ਬੋਗੇ ਐਮਸੀ ਵਾਲੀ ਗਲੀ 'ਚ ਰਹਿੰਦਾ ਉਹ ਬੰਦਾ, ਠੀਕ ਹੈ ਜੀ। ਤੇ 2:30 ਵਜੇ ਦੇ ਵਿਚਾਲੇ ਉਹ ਬੱਚਾ ਸਕੂਲੋਂ ਲੈ ਕੇ ਆਇਆ ਬੱਚੇ ਨੂੰ ਤੇ ਉਸ ਤੋਂ ਬਾਅਦ ਇਹਨੇ ਇਹ ਕਾਰਵਾਈ ਕੀਤੀ ਹੈ। ਘਰੇ ਲਿਆ ਕੇ ਉਹਨੇ ਕੁਝ ਖਵਾਇਆ ਪਿਆ ਹੈਗਾ, ਕੁੱਟਮਾਰ ਕਰੀ ਹੈ ਬੱਚੇ ਦੀ ਤੇ ਬੱਚਾ ਸਰੀਰ ਪੂਰਾ ਨੀਲਾ ਹੋਇਆ ਪਿਆ ਹੈਗਾ, ਠੀਕ ਹੈ ਜੀ। ਤੇ ਅਸੀਂ ਤਾਂ ਪ੍ਰਸ਼ਾਸਨ ਮੂਹਰੇ ਇਹੀ ਮੰਗ ਕਰਦੇ ਹਾਂ ਵੀ ਉਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਵਿੱਚ ਉਹਦੇ ਇਨਵੋਲਵ ਬੰਦੇ ਚਾਰ ਹੈ, ਪੰਜ ਹੈ, ਤੇ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਅੱਛਾ, ਇਹ ਬੱਚਾ ਕੀ ਲੱਗਦਾ ਕੀ
ਉਹ ਉਹਦਾ ਬੇਟਾ ਸੀਗਾ ਜੀ। ਹਾਂਜੀ ਹਾਂਜੀ ਹਾਂਜੀ, ਸੌਤੇਲਾ ਸੀਗਾ ਜੀ ਬੇਟਾ ਉਹਦਾ। ਤੇ ਆਪਦਾ ਚਲੋ ਜਿਹੜਾ ਆਪਦਾ ਖੂਨ ਸੀਗਾ, ਉਹਨੂੰ ਤਾਂ ਚਲੋ ਪਿੰਡ ਛੱਡਿਆ ਪਹਿਲਾਂ ਭੱਲਣ ਵਾਲੇ, ਉਸ ਤੋਂ ਬਾਅਦ ਆ ਕੇ ਤੇ ਇਹ ਬੰਦਾ ਨਸ਼ਾ ਵੀ ਕਰਦਾ ਸੀਗਾ। ਇਹ ਸਿਰਫ ਨਸ਼ੇ ਦੀ ਉਸ ਕਰਕੇ ਮੰਨ ਲਓ ਓਵਰਡੋਜ਼ ਕਰਕੇ ਮੰਨ ਲਓ ਇਹਨੇ ਇਹ ਕਦਮ ਚੱਕਿਆ ਤੇ ਬੱਚੇ ਦੀ ਕੁੱਟਮਾਰ ਵੀ ਹੋਈ ਹੈ ਤੇ ਗਲੀ ਵਾਲੇ ਵੀ ਹੈਗੇ ਨੇ ਸਾਰੇ, ਉਹ ਹੈ ਗਵਾਹ ਹੈ ਸਾਰੇ।
ਸਰ, ਗੱਲ ਇਹ ਸੀਗੀ ਵੀ ਇਹ ਬੱਚਾ ਸਰਕਾਰੀ ਸਕੂਲ ਦੇ ਵਿੱਚ ਪੜ੍ਹਦਾ ਸੀ, ਠੀਕ ਹੈ। ਇਹਨੇ ਮੰਨ ਲਓ ਸਰਕਾਰੀ ਸਕੂਲ ਦੇ ਵਿੱਚੋਂ ਮੁੰਡੇ ਨੂੰ ਮੰਨ ਲਓ ਵੀ ਘਰੇ ਲਿਆਂਦਾ ਆਪਦੇ ਛੁੱਟੀ ਟਾਈਮ, ਤੇ ਇਹਦਾ ਮੰਨ ਲਓ ਵੀ ਅਸੀਂ ਪੜਤਾਲ ਕੀਤੀ ਵੀ ਸਾਡਾ ਬੱਚਾ ਕਿੱਥੇ ਹੈ। ਸਕੂਲ ਦੇ ਬੱਚਿਆਂ ਨੇ ਦੱਸਿਆ ਵੀ ਇਹਦਾ ਜਿਹੜਾ ਮੰਨ ਲਓ ਵੀ ਫਲਾਨਾ ਬੰਦਾ, ਇਹਦਾ ਡੈਡੀ ਹੈ ਜਿਹੜਾ, ਉਹ ਲੈ ਗਿਆ, ਲੈ ਗਿਆ। ਅਸੀਂ ਕੀਤੀ ਇਨਕੁਆਰੀ ਜਦੋਂ ਅਸੀਂ ਗਏ ਥਾਣੇ, ਜਦੋਂ ਥਾਣੇ ਗਏ ਅਸੀਂ ਇਨਕੁਆਰੀ ਕਰਾਈ, ਅਸੀਂ ਮੰਨ ਲਓ ਪੁਲਿਸ ਨੂੰ ਘਰੇ ਲੈ ਕੇ ਆਏ। ਇੱਕ ਵਾਰੀ ਸਾਨੂੰ ਮਿਲਿਆ ਨਹੀਂ, ਦੂਸਰੀ ਵਾਰ ਗਏ ਇਹ ਸਾਨੂੰ ਮਿਲਿਆ ਘਰੋਂ, ਠੀਕ ਹੈ। ਇਨਕੁਆਰੀ ਤੋਂ ਬਾਅਦ ਜਦੋਂ ਘਰੋਂ ਮਿਲਿਆ ਸਾਨੂੰ ਇਹ, ਇਹਨੂੰ ਥਾਣੇ ਲੈ ਗਏ, ਇਹਨੂੰ ਪੁੱਛਿਆ ਵੀ ਉਦੋਂ ਬਾਅਦ ਇਹਨੂੰ ਕੌੜੀ ਬਾੜੇ ਲੈ ਗਏ। ਲੋ ਵੀ ਦੱਸਿਆ ਇਹਨਾਂ ਨੇ ਵੀ ਮੁੰਡਾ ਹੈਗਾ। ਸਾਡੇ ਨਾਲ ਮੇਰੇ ਤੋਂ ਨਹੀਂ ਬੋਲਿਆ ਜਾਣਾ, ਤੂੰ ਦੱਸ।
ਕੋਈ ਨਹੀਂ, ਕੋਈ ਨਹੀਂ ਬਾਈ, ਕੋਈ ਗੱਲ ਨਹੀਂ, ਕੋਈ ਕੋਈ ਨਹੀਂ, ਦੱਸ ਦੇ ਜਿਵੇਂ ਜਿਵੇਂ ਪਹਿਲਾਂ ਕੋਈ ਟੈਨਸ਼ਨ ਹੀ ਨਾ ਲੈ ਯਾਰ।
ਉਹ ਹਾਂ, ਉਹ ਜਦੋਂ ਵੱਡੇ ਭਾਈ ਜਦੋਂ ਉਹ ਗਏ ਉੱਥੇ ਕੌੜੀ ਬਾੜੇ ਉਹਨੂੰ ਲੈ ਕੇ ਗਏ ਉਹਨੂੰ, ਤੇ ਉਹ ਛੋਟੇ ਮੁੰਡੇ ਦੇ ਸਬੂਤ ਮਾੜੇ ਮੋਟੇ ਮਿਲੇ, ਠੀਕ ਹੈ। ਉਸ ਤੋਂ ਬਾਅਦ ਜਦੋਂ ਕੌੜੀ ਬਾੜੇ ਤੋਂ ਲੈ ਕੇ ਆਏ ਤਾਂ ਸਾਨੂੰ ਨਾ ਮੰਨ ਲਓ ਵੀ ਸਾਨੂੰ ਵਹਿਮ ਸੀਗਾ ਵੀ ਮੁੰਡਾ ਕਿਤੇ ਨਾ ਕਿਤੇ ਅੰਦਰ ਹੈ, ਵੀ ਮੁੰਡਾ ਸਾਡਾ ਜਿਉਂਦਾ। ਸਾਨੂੰ ਇਹ ਸੀਗਾ ਵੀ ਇਹਨੇ ਪਹਿਲਾਂ ਵੀ ਧਮਕੀਆਂ ਕਈ ਵਾਰ ਦਿੱਤੀਆਂ ਨੇ, ਸਾਡੇ ਵਿਹੜੇ 'ਚ ਆ ਕੇ ਵੀ ਦਿੱਤੀਆਂ ਨੇ, ਹਨਾ। ਵੀ ਸਾਨੂੰ ਐਂ ਸੀ ਵੀ ਮੁੰਡਾ ਕਿਤੇ ਜਿਉਂਦਾ। ਅਸੀਂ ਵੀ ਮੰਨ ਲਓ ਇਨਕੁਆਰੀ ਕੀਤੀ ਵੀ ਮੁੰਡਾ ਕਿੱਥੇ ਹੈ। ਜਦੋਂ ਮੰਨ ਲਓ ਵੀ ਇਹਨੂੰ ਥਾਣੇ ਲੈ ਗਏ, ਅਸੀਂ ਪਿੱਛੋਂ ਮੰਨ ਲਓ ਅਸੀਂ ਘਰ ਦੀ ਜਦੋਂ ਮੰਨ ਲਓ ਤਲਾਸ਼ੀ ਕੀਤੀ ਤਾਂ ਸਾਨੂੰ ਮੁੰਡੇ ਦੀ ਲਾਸ਼ ਬਰਾਮਦ ਹੋਈ, ਠੀਕ ਹੈ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਉਹ ਤਾਂ ਬੱਚਾ ਸੀਗਾ, ਉਹ 10 ਸਾਲ ਦਾ ਬੱਚਾ ਸੀ, ਜੇ ਉਹਦੇ ਨਾਲ ਤਾਂ ਕੀ ਵੈਰ ਕੱਢਣਾ ਸੀਗਾ, ਠੀਕ ਹੈ। ਅਸੀਂ ਕਹਿੰਦੇ ਹਾਂ ਵੀ ਉਹਦਾ ਇਨਸਾਫ ਮਿਲੇ ਬੱਚੇ ਨੂੰ।
ਗੱਲ ਇਸ ਤਰ੍ਹਾਂ ਜੀ, ਪਹਿਲਾਂ ਕੁੜੀ ਇਹ ਵਿਆਹੀ ਹੋਈ ਸੀ ਹੋਰ ਕਿਤੇ ਜੀ, ਉੱਥੋਂ ਇਹਦਾ ਤਲਾਕ ਹੋ ਗਿਆ ਸੀ। ਦੋ ਬੱਚੇ ਪਹਿਲਾਂ ਦੇ ਸੀ, ਇੱਕ ਲੜਕੀ ਤੇ ਇੱਕ ਲੜਕਾ ਜੀ। ਇਹਦੇ ਦੂਜੀ ਵਾਰ ਫਿਰ ਇਹਨਾਂ ਨੇ ਕਰਕੇ ਸੈਟਿੰਗ ਆਪੀ ਇੱਥੇ ਵਿਆਹਤੀ ਸੀ ਕੁੜੀ ਇਹ ਦੂਜੇ ਦੇ। ਇਹਦੇ ਮਤਲਬ ਇੱਕ ਲੜਕਾ ਇਹਦਾ ਹੈਗਾ, ਇਹਨੇ ਆਪ ਦਾ ਲੜਕਾ ਸਾਈਡ ਤੇ ਕਰ ਰੱਖਿਆ ਸੀ। ਫਿਰ ਇੱਥੇ ਲੜਾਈ ਝਗੜਾ ਕਰਦਾ ਸੀ, ਨਸ਼ੇੜੀ ਸੀਗਾ ਇਹ ਜਾਂ ਕੁਝ ਵੀ ਸੀ ਵਾਲਾ ਮੈਨੂੰ ਪਤਾ ਨਹੀਂ। ਤੇ ਗੱਲ ਕਰ ਵੀ ਇਹ ਹੁਣ ਮੁੰਡੇ ਨਾਲ ਬਹਿਸ ਕਰਦਾ ਸੀ ਕਈ ਵਾਰੀ, ਪਹਿਲਾਂ ਵੀ ਧਮਕੀਆਂ ਦਿੱਤੀਆਂ ਨੇ। ਹੁਣ ਇਹ ਮੁੰਡਾ ਸਾਡੇ ਕੋਲੇ ਨਾਨੇ ਕੋਲੇ ਹੀ ਰਹਿੰਦਾ ਸੀ ਆਪਦੇ ਕੋਲੇ, ਉਹੀ ਇਹਨੂੰ ਪਾਲਦੇ ਸੀ, ਇਹਨਾਂ ਨੇ ਸਕੂਲ ਲਾਇਆ ਸੀ, ਕੁੜੀ ਵੀ ਉੱਥੇ ਰਹਿੰਦੀ ਹੈ। ਤੇ ਹੁਣ ਇਹਨੇ ਸਕੂਲੋਂ ਛੁੱਟੀ ਆਉਂਦਾ ਚੱਕ ਲਿਆ ਮੁੜ ਕੇ, ਤੇ ਪਤਾ ਨਹੀਂ ਇਹਨੇ ਕੀ ਕਰਿਆ ਆਪਦੇ ਘਰੇ। ਜਦੋਂ ਮੁੰਡਿਆਂ ਨੇ ਇਹਨਾਂ ਨੇ ਰਾਤ ਨੂੰ ਪਤਾ ਲੱਗਿਆ, ਮੈਨੂੰ ਤਾਂ ਸਵੇਰੇ ਪਤਾ ਲੱਗਿਆ ਸੀ, ਇਹ ਰਾਤ ਨੂੰ ਭਾਲ ਭੂਲ ਕਰੀ, ਉੱਥੇ ਬੈਗ ਮਿਲਿਆ ਸਕੂਲ ਦਾ ਉਹਦਾ ਬੈਗ ਤੇ ਉਹਨਾਂ ਨੂੰ ਸ਼ੱਕ ਹੋ ਗਿਆ, ਨੇ ਘਰ ਦਾ ਘੇਰਾ ਰੱਖਿਆ, ਇਹਨਾਂ ਨੇ ਪੁਲਿਸ ਬੁਲਾਈ ਤੇ ਉੱਥੋਂ ਹੀ ਲਾਸ਼ ਬਰਾਮਦ ਹੋਈ ਹੈ, ਪੁਲਿਸ ਨੇ ਕਰੀ ਹੈ। ਉਹਨੂੰ ਕੁੱਟਿਆ ਮਾਰਿਆ ਵੀ ਬਹੁਤ ਹੈ।
ਇਹ ਗੱਲ ਆ ਜੀ, ਜਦੋਂ ਕੱਲ੍ਹ ਸਾਡੇ SHO Sardulgarh ਸਰਦਾਰ ਅੰਗਰੇਜ਼ ਸਿੰਘ ਰਾਤ ਨੂੰ ਗਸ਼ਤ 'ਤੇ ਸੀਗੇ, ਤਾਂ ਇਹਨਾਂ ਪਾਸ ਵਕੀਲ ਸਿੰਘ ਪੁੱਤਰ ਪਾਲਾ ਸਿੰਘ ਨੇ ਆਪਣਾ ਬਿਆਨ ਲਿਖਾਇਆ ਵੀ ਸਾਡੀ ਲੜਕੀ ਇੱਥੇ ਸਰਦੂਲਗੜ੍ਹ ਵਾਰਡ ਨੰਬਰ 1 ਦੇ ਵਿੱਚ ਰਹਿੰਦੀ ਸੀਗੀ, ਜਿਸ ਦੀ ਸੈਕੰਡ ਮੈਰਿਜ ਸੀ। ਉਹਦੀ ਪਹਿਲੀ ਮੈਰਿਜ ਤੋਂ ਵੀ ਇੱਕ ਉਹਦੀ ਲੜਕੀ ਤੇ ਉਹਦਾ ਇੱਕ ਲੜਕਾ ਸੀਗਾ ਜੋ ਇਹਨਾਂ ਨਾਲ ਰਹਿੰਦੇ ਸੀ। ਪਰ ਅੱਜ ਸਾਡਾ ਭਾਣਜਾ ਆਕਾਸ਼ਦੀਪ, ਜਿਹਦੀ ਉਮਰ 11 ਸਾਲ ਆ ਤੇ 6ਵੀਂ ਜਮਾਤ ਵਿੱਚ ਪੜ੍ਹਦਾ ਸੀਗਾ, ਉਹ ਘਰੇ ਨਹੀਂ ਆਇਆ ਤਾਂ ਅਸੀਂ ਲੱਭਦੇ ਲੱਭਦੇ ਜਦੋਂ ਆਪਦੀ ਲੜਕੀ ਦੇ ਘਰੇ ਪਹੁੰਚੇ ਤਾਂ ਸਾਡਾ ਜਵਾਈ ਗੁਰਪ੍ਰੀਤ ਸਿੰਘ ਸਨ of Gurdial Singh, ਜਿਹੜਾ ਸਾਡੀ ਲੜਕੀ ਦੇ ਪਹਿਲੇ ਬੱਚਿਆਂ ਨਾਲ ਨਫ਼ਰਤ ਕਰਦਾ ਸੀਗਾ, ਆਕਾਸ਼ਦੀਪ ਦੇ ਗਲ ਦੇ ਵਿੱਚ ਪਰਨਾ ਪਾ ਕੇ ਉਸ ਨੂੰ ਦਾ ਗਲਾ ਘੁੱਟ ਰਿਹਾ ਸੀ। ਤੇ ਜਾਂ ਅਸੀਂ ਜਦੋਂ ਜਾ ਕੇ ਇੱਕਦਮ ਦੇਖਿਆ ਤਾਂ ਉਹਨੇ ਪਰਨਾ ਉਹਦਾ ਇੱਕਦਮ ਛੱਡਤਾ ਤੇ ਜਿਸ ਦੇ ਕਾਰਨ ਬੱਚੇ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਅਸੀਂ ਰੌਲਾ ਪਾਇਆ ਤਾਂ ਉਹ ਸਾਨੂੰ ਗਲੀਆਂ ਕੋਠੇ ਉੱਪਰ ਦੀ ਚੜ੍ਹ ਕੇ ਭੱਜ ਗਿਆ। ਤੇ ਇਸ ਸੰਬੰਧ ਦੇ ਵਿੱਚ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਗਈ ਤੇ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਗਿਆ। ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਮੁਤਾਬਕ ਵੱਖ-ਵੱਖ ਪਾਰਟੀਆਂ ਬਣਾਈਆਂ ਗਈਆਂ। ਪਾਰਟੀਆਂ ਬਣਾ ਕੇ ਦੋਸ਼ੀ ਨੂੰ ਅੱਜ ਅਸੀਂ ਕੁਛ ਹੀ ਸਮੇਂ ਦੇ ਵਿੱਚ ਮਿਹਨਤ ਨਾਲ, ਐਸਐਚਓ ਸਾਹਿਬ ਦੀ ਮਿਹਨਤ ਦੇ ਨਾਲ ਗ੍ਰਿਫਤਾਰ ਕਰ ਲਿਆ, ਜਿਸ ਨੂੰ ਕੱਲ੍ਹ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ ਤੇ ਜਿਹੜਾ ਮਰਨ ਵਾਲਾ ਬੱਚਾ ਆਕਾਸ਼ਦੀਪ ਆ, ਉਹਦਾ ਪੋਸਟਮਾਰਟਮ ਕਰਾਇਆ ਜਾ ਰਿਹਾ।
ਸਰ, ਇਹ ਦੋਸ਼ੀ ਇਕੱਲਾ ਹੀ ਸੀ ਜਾਂ ਇਹਦੇ ਨਾਲ ਕੋਈ ਹੋਰ ਵੀ ਸਾਥੀ ਸੀ?
ਹਾਂਜੀ, ਦੇਖੋ, ਬਿਆਨ ਮੁਤਾਬਕ ਆ ਜਿਹੜਾ ਮਦਈ ਵੱਲੋਂ ਲਿਖਾਇਆ ਗਿਆ, ਉਹਦੇ ਮੁਤਾਬਕ ਇਹ ਇਕੱਲਾ ਹੀ ਸੀਗਾ ਤੇ ਇੱਕ ਦੇ ਖਿਲਾਫ।